ਹਾਲੇਲੂਇਆ। ਯਿਸੂ ਮਸੀਹ ਕਹਿੰਦੇ ਜੀਵਨ ਦੀ ਰੋਟੀ ਮੈਂ ਹਾਂ। ਹਾਲੇਲੂਇਆ। ਹੁਣ ਜੀਵਨ ਦੀ ਰੋਟੀ ਕਹਿੰਦਾ ਮੈਂ ਹਾਂ। ਆਂਦਾ ਤੁਹਾਡੇ ਪਿਓ ਦਾਦਿਆਂ ਨੇ ਉਜਾੜ ਦੇ ਵਿੱਚ ਮੰਨਾ ਖਾਧਾ ਤੇ ਉਹ ਮਰ ਗਏ। ਹਾਲੇਲੂਇਆ। ਪਰਮੇਸ਼ਰ ਨੇ ਜਦੋਂ ਇਸਰਾਈਲੀਆਂ ਨੂੰ ਮਿਸਰ ਦੀ ਗੁਲਾਮੀ ਚੋਂ ਬਾਹਰ ਕੱਢਿਆ ਔਰ ਖੁਦਾ ਨੇ ਉਹਨਾਂ ਨੂੰ ਖਾਣ ਵਾਸਤੇ ਮੰਨਾ ਦਿੱਤਾ, ਔਰ ਵਚਨ 'ਚ ਲਿਖਿਆ 40 ਸਾਲ ਉਹਨਾਂ ਨੇ ਮੰਨਾ ਖਾਧਾ। ਉਹ ਸਵਰਗੀ ਰੋਟੀ ਦਿੱਤੀ ਪਰਮੇਸ਼ਰ ਨੇ, ਸਵਰਗੀ ਦੂਤਾਂ ਦੀ ਰੋਟੀ। ਹਾਲੇਲੂਇਆ। ਉਹ ਬਲਵਾਨਾਂ ਦੀ ਰੋਟੀ, ਵਚਨ 'ਚ ਲਿਖਿਆ ਬਲਵਾਨਾਂ ਦੀ ਰੋਟੀ ਮਨੁੱਖਾਂ ਨੇ ਖਾਧੀ। ਹਾਲੇਲੂਇਆ। ਤੋ ਸਵਰਗੀ ਦੂਤਾਂ ਦੀ ਰੋਟੀ ਸੀ ਜੋ ਖੁਦਾ ਨੇ ਦਿੱਤੀ, ਉਹ ਮੰਨਾ 40 ਸਾਲ ਉਹਨਾਂ ਨੇ ਖਾਧਾ, ਉਹਦੇ ਵਿੱਚ ਜੀਵਨ ਨਹੀਂ ਸੀ। ਹਾਲੇਲੂਇਆ। ਪਰ ਕਹਿੰਦਾ ਜੀਵਨ ਦੀ ਰੋਟੀ ਮੈਂ ਹਾਂ ਜਿਹੜੀ ਸਵਰਗੋਂ ਉਤਰਦੀ ਹੈ। ਹਾਲੇਲੂਇਆ। ਕਿ ਮਨੁੱਖ ਉਸ ਵਿੱਚੋਂ ਖਾ ਕੇ ਨਾ ਮਰੇ, ਸੋ ਇਹੋ ਹੈ। ਹਾਲੇਲੂਇਆ। ਆਂਦਾ ਜੀਵਨ ਦੀ ਰੋਟੀ ਮੈਂ ਵਾਂ ਜਿਹੜੀ ਸਵਰਗੋਂ ਉਤਰਦੀ ਹੈ, ਵੀ ਮਨੁੱਖ ਇਹਦੇ ਵਿੱਚੋਂ ਖਾ ਕੇ ਤੇ ਨਾ ਮਰੇ, ਕਿਉਂਕਿ ਤੁਹਾਡੇ ਪਿਓ ਦਾਦਿਆਂ ਨੇ ਮੰਨਾ ਖਾਧਾ ਉਜਾੜ ਵਿੱਚ 40 ਸਾਲ ਖਾਂਦੇ ਰਹੇ, ਪਰ ਆਂਦਾ ਉਹ ਮਰ ਗਏ। ਹਾਲੇਲੂਇਆ। ਪਰ ਜਿਹੜੀ ਰੋਟੀ ਆਂਦਾ ਹੁਣ ਮੈਂ ਦਵਾਂਗਾ ਜਿਹਦੇ ਵਿੱਚ ਜੀਵਨ ਆ, ਜਿਹਦੇ ਵਿੱਚੋਂ ਮਨੁੱਖ ਖਾਵੇਗਾ ਤੇ ਫਿਰ ਉਹ ਮਰੇਗਾ ਨਹੀਂ। ਹਾਲੇਲੂਇਆ, ਹਾਲੇਲੂਇਆ। ਜੇ ਕੋਈ ਇਸ ਰੋਟੀਓਂ ਕੁਝ ਖਾਵੇ ਤਾਂ ਉਹ ਸਦਾ ਤੀਕ ਜਿਉਂਦਾ ਰਵੇਗਾ। ਜੋ ਰੋਟੀ ਮੈਂ ਦਿਆਂਗਾ ਉਹ ਮੇਰਾ ਮਾਸ ਆ, ਜਿਹੜਾ ਜਗਤ ਦੇ ਜਿਉਣ ਲਈ ਆਂਦਾ ਮੈਂ ਦਿਆਂਗਾ, ਮੈਂ ਆਪਣਾ ਮਾਸ ਤੁਹਾਨੂੰ ਦਵਾਂਗਾ ਖਾਣ ਲਈ। ਹਾਲੇਲੂਇਆ। ਬਹੁਤ ਸਾਰੇ ਲੋਕ ਉੱਥੇ ਜਦੋਂ ਯਿਸੂ ਮਸੀਹ ਨੇ ਇੰਨੀ ਗੱਲ ਕਹੀ ਵੀ ਮੈਂ ਆਪਣਾ ਮਾਸ ਤੁਹਾਨੂੰ ਖਾਣ ਲਈ ਦਿਆਂਗਾ, ਤਾਂ ਵਚਨ 'ਚ ਲਿਖਿਆ ਬਹੁਤ ਸਾਰੇ ਲੋਕ ਸੀਗੇ ਪ੍ਰਭੂ ਦੇ ਚੇਲੇ ਸੀ, ਉਹਨੂੰ ਛੱਡ ਕੇ ਚਲੇ ਗਏ। ਕਹਿੰਦੇ ਇਹ ਕਿੱਦਾਂ ਹੋ ਸਕਦਾ ਕਿ ਇੱਕ ਮਨੁੱਖ ਆਪਣਾ ਮਾਸ ਖਾਣ ਨੂੰ ਕਿੱਦਾਂ ਦੇ ਸਕਦਾ, ਅਸੀਂ ਉਹਦਾ ਮਾਸ ਕਿੱਦਾਂ ਖਾ ਸਕਦੇ ਹਾਂ? ਹਾਲੇਲੂਇਆ। ਵਚਨ 'ਚ ਲਿਖਿਆ ਯਿਸੂ ਮਸੀਹ ਜਿਸ ਰਾਤ ਫੜਾਏ ਗਏ ਔਰ ਉਹ ਜਦ ਉਹਨਾਂ ਨੂੰ ਕੋੜੇ ਮਾਰੇ ਗਏ ਤੇ ਉਹਨਾਂ ਦੀ ਪਿੱਠ ਦੇ ਉੱਤੇ 39 ਕੋੜੇ ਮਾਰੇ ਗਏ। ਹਾਲੇਲੂਇਆ। ਤੇ ਜਿਹੜੇ ਕੋੜੇ ਉਹਨਾਂ ਦੀ ਪਿੱਠ ਉੱਤੇ ਮਾਰੇ ਜਾਂਦੇ ਸੀ, ਵਚਨ 'ਚ ਲਿਖਿਆ ਕਿ ਉਹਨਾਂ ਕੋੜਿਆਂ ਨੂੰ ਉਹਨਾਂ ਦੇ ਵਿੱਚ ਇੱਕ ਕੁੰਡੀ ਟਾਈਪ ਦਾ ਇੱਕ ਇਸ ਤਰ੍ਹਾਂ ਕੋਈ ਜੰਤਰ ਫਿੱਟ ਕੀਤਾ ਹੈ ਕਿ ਜਦੋਂ ਉਹਨਾਂ ਦੀ ਪਿੱਠ ਦੇ ਉੱਤੇ ਮਾਰਦੇ ਸੀ ਤੇ ਪਿੱਠ ਦੇ ਉਹ ਜੋ ਕੁੰਡੀਆਂ ਖੁੱਭ ਜਾਂਦੀਆਂ, ਜਦੋਂ ਖਿੱਚਦੇ ਸੀ ਤੇ ਨਾਲ ਹੀ ਪਿੱਠ ਦਾ ਮਾਸ ਆ ਜਾਂਦਾ ਹੈ। ਹਾਲੇਲੂਇਆ। ਯਿਸੂ ਮਸੀਹ ਨੇ ਕਿਹਾ ਮੈਂ ਆਪਣਾ ਮਾਸ ਤੁਹਾਡੇ ਲਈ ਦੇਵਾਂਗਾ। ਹਾਲੇਲੂਇਆ। ਉਹਦੇ ਵਿੱਚ ਕੀ ਆ? ਜੀਵਨ। ਅੰਦਰ ਜਿਹੜਾ ਜਗਤ ਦੇ ਜੀਣ ਲਈ ਮੈਂ ਦਿਆਂਗਾ, ਉਹਨੇ ਆਪਣੀ ਪਿੱਠ ਸਾਰਾ ਮਾਸ ਤੁਹਾਡੇ ਲਈ ਦੇ ਦਿੱਤਾ। Hallelujah, hallelujah.
ਵਚਨ 'ਚ ਲਿਖਿਆ, ਯਿਸੂ ਮਸੀਹ ਦੀਆਂ ਪਿੱਠ ਦੀਆਂ ਜੋ ਹੱਡੀਆਂ ਸੀ ਉਹ ਸਾਰੀਆਂ ਉਹਦੀਆਂ ਦਿਸਦੀਆਂ ਸੀ, ਕਿਉਂਕਿ ਸਾਰਾ ਮਾਸ ਜਿਹੜਾ ਉਹਦੀ ਪਿੱਠ ਦੇ ਉੱਤੋਂ ਲਾਹ ਦਿੱਤਾ ਗਿਆ ਹੈ। ਹਾਲੇਲੂਇਆ। ਕੋੜੇ ਮਾਰ ਮਾਰ ਕੇ 39 ਕੋੜੇ ਮਾਰੇ ਗਏ। ਹਾਲੇਲੂਇਆ। ਕਿਹਦੇ ਲਈ? ਸਿਰਫ ਪਾਪੀਆਂ ਨੂੰ ਬਚਾਉਣ ਦੇ ਲਈ। ਹਾਲੇਲੂਇਆ। ਸਾਨੂੰ ਪਾਪ ਤੋਂ ਬਚਾਉਣ ਦੇ ਲਈ, ਨਜਾਤ ਦੇਣ ਦੇ ਲਈ, ਛੁਟਕਾਰੇ ਦੇਣ ਦੇ ਲਈ, ਤਾਂ ਜੋ ਸਾਡਾ ਪਿਤਾ ਪਰਮੇਸ਼ਰ ਦੇ ਨਾਲ ਮੇਲ ਮਿਲਾਪ ਹੋ ਜਾਵੇ। ਹਾਲੇਲੂਇਆ। ਕਿਉਂਕਿ ਪਾਪ ਦੇ ਕਾਰਨ ਹੀ ਪਰਮੇਸ਼ਰ ਤੋਂ ਦੂਰ ਸੀ। ਹਾਲੇਲੂਇਆ। ਤਾਂ ਵਚਨ 'ਚ ਲਿਖਿਆ, ਉਹਨੇ ਆਪਣਾ ਆਪਣਾ ਬਲੀਦਾਨ ਦੇ ਕੇ ਤੇ ਸਾਡੇ ਵਿੱਚ ਜਿਹੜੀ ਵੈਰ ਵਿਰੋਧ ਵਾਲੀ ਕੰਧ ਸੀ ਉਹਨੂੰ ਪਰਮੇਸ਼ਰ ਨੇ ਢਾਹ ਦਿੱਤਾ, ਯਿਸੂ ਮਸੀਹ ਨੇ ਢਾਹ ਦਿੱਤਾ। ਔਰ ਯਿਸੂ ਮਸੀਹ ਨੇ ਉਹਨਾਂ ਨੂੰ ਕਿਹਾ ਕਿ ਮੈਂ ਤੁਹਾਨੂੰ ਸੱਚ ਸੱਚ ਆਖਦਾ ਹਾਂ, ਜੇ ਤੁਸੀਂ ਮਨੁੱਖ ਦੇ ਪੁੱਤਰ ਦਾ ਮਾਸ ਨਾ ਖਾਓ ਤੇ ਮਨੁੱਖ ਦੇ ਪੁੱਤਰ ਦਾ ਲਹੂ ਨਾ ਪੀਓ ਤਾਂ ਤੁਹਾਡੇ ਵਿੱਚ ਜੀਵਨ ਨਹੀਂ। ਪਹਿਲਾ ਲਹੂ ਕਿੱਥੇ ਲਾਇਆ ਗਿਆ? ਦਰਵਾਜ਼ਿਆਂ ਤੇ ਚੁਗਾਠਾਂ ਤੇ ਲਗਾਇਆ ਗਿਆ। ਪਰਮੇਸ਼ਰ ਨੇ ਕਿਹਾ, ਜਦੋਂ ਮੈਂ ਇਸ ਲਹੂ ਨੂੰ ਵੇਖਾਂਗਾ, ਉਸ ਲੇਲੇ ਦੇ ਲਹੂ ਨੂੰ ਜਦੋਂ ਮੈਂ ਵੇਖਾਂਗਾ, ਤੇ ਮੈਂ ਕੋਈ ਵੀ ਵਬਾ, ਬਿਮਾਰੀ ਜਾਂ ਜਿਹੜਾ ਕੋਈ ਤੁਹਾਨੂੰ ਨਾਸ ਕਰੇ, ਖਤਮ ਕਰੇ, ਉਹਨੂੰ ਤੁਹਾਡੇ ਘਰਾਂ ਤੱਕ ਆਉਣ ਨਾ ਦਵਾਂਗਾ। ਹਾਲੇਲੂਇਆ। ਪਹਿਲਾ ਲਹੂ ਤੇ ਉਹ ਸੀ ਜੋ ਸਾਡੇ ਘਰਾਂ ਦੇ ਦਰਵਾਜ਼ਿਆਂ ਚੁਗਾਠਾਂ ਤੇ ਲਗਾਇਆ ਗਿਆ। ਦੂਜਾ ਲਹੂ ਯਿਸੂ ਮਸੀਹ ਦਾ, ਉਹ ਲੇਲੇ ਦਾ ਲਹੂ, ਪ੍ਰਭੂ ਯਿਸੂ ਮਸੀਹ ਦਾ, ਪਵਿੱਤਰ ਸੈਨਾ ਦੇ ਯਹੋਵਾ ਦਾ ਲਹੂ, ਜੋ ਸਾਨੂੰ ਪੀਣ ਲਈ ਔਰ ਮਾਸ ਸਾਨੂੰ ਖਾਣ ਲਈ ਦਿੱਤਾ ਗਿਆ। ਹਾਲੇਲੂਇਆ। ਯਿਸੂ ਮਸੀਹ ਨੇ ਕਿਹਾ, ਜੇ ਤੁਸੀਂ ਮੇਰਾ ਮਾਸ ਨਾ ਖਾਓ ਔਰ ਮੇਰਾ ਲਹੂ ਨਾ ਪੀਓ, ਇਹਦੇ ਵਿੱਚ ਸਾਂਝੀ ਨਾ ਹੋਵੋ, ਤਾਂ ਤੁਹਾਡੇ ਵਿੱਚ ਜੀਵਨ ਨਹੀਂ ਆ। ਹਾਲੇਲੂਇਆ। ਦੀ ਪਰਮੇਸ਼ਰ ਦਾ ਸਾਨੂੰ ਕਾਇਦਾ ਕਾਨੂੰਨ ਜੋ ਹੁਕਮ ਮਿਲਦਾ ਹੈ ਉਹਦੇ ਅਨੁਸਾਰ ਨਹੀਂ ਚੱਲਦੇ ਤੇ ਅਸੀਂ ਸੰਸਾਰ ਦੇ ਵਿੱਚ ਪਰਾਈਆਂ ਕੌਮਾਂ ਦੀ ਤਰ੍ਹਾਂ ਰੋਗੀ, ਭੋਗੀ, ਬਿਮਾਰ ਹਾਲਾਤਾਂ 'ਚ, ਪਰੇਸ਼ਾਨੀਆਂ 'ਚ ਰਵਾਂਗੇ। ਹਾਲੇਲੂਇਆ। ਪਰ ਜੇਕਰ ਅਸੀਂ ਪਰਮੇਸ਼ਰ ਦੇ ਹੁਕਮ ਤੇ ਵਿਧੀਆਂ ਦੀ ਪਾਲਣਾ ਕਰਦੇ ਤੇ ਉਹਦੇ ਅਨੁਸਾਰ ਚੱਲਦੇ ਤਾਂ ਰੋਗ ਤਾਂ ਤੁਹਾਡੇ ਨੇੜੇ ਵੀ ਨਾ ਆਵੇਗਾ। ਹਾਲੇਲੂਇਆ, ਹਾਲੇਲੂਇਆ। ਯਿਸੂ ਮਸੀਹ ਕਹਿੰਦੇ, ਜੋ ਮੇਰਾ ਮਾਸ ਖਾਂਦਾ ਤੇ ਮੇਰਾ ਲਹੂ ਪੀਂਦਾ ਸਦੀਪਕ ਜੀਵਨ, ਮਤਲਬ ਸਦਾ ਜੀਵਨ। ਹਾਲੇਲੂਇਆ। ਕਿਹੜਾ ਜੀਵਨ? ਸਦਾ ਦਾ ਜੀਵਨ ਕਹਿੰਦਾ ਉਹਦੇ ਵਿੱਚ, ਤੇ ਮੈਂ ਅੰਤ ਦੇ ਸਮੇਂ ਉਹਨੂੰ ਜਿੰਦਾ ਉਠਾਵਾਂਗਾ। ਹਾਲੇਲੂਇਆ। ਪਰਮੇਸ਼ਰ ਦੀ ਬਾਣੀ ਸੱਚੀ ਹੈ। ਹਾਲੇਲੂਇਆ। ਪਰ ਅਸੀਂ ਆਪਣੇ ਤਰੀਕੇ ਦੇ ਨਾਲ ਚੱਲਦੇ ਸੰਸਾਰ ਦੇ ਵਿੱਚ, ਕਦੀ ਸਹਿਰਾਬਾਨੀ ਲੱਲੀ, ਕਦੀ ਲੈ ਨਾ ਲਈ, ਕਦੀ ਹਿੱਸਾ ਵਿੱਚ ਲੈ ਲਿਆ, ਕਦੀ ਨਾ ਲਿਆ, ਕਦੀ ਰੋਜ਼ਾ ਰੱਖ ਲਿਆ, ਕਦੀ ਨਾ ਰੱਖਿਆ, ਕਦੀ ਪ੍ਰਾਰਥਨਾ ਕਰ ਲਈ, ਕਦੀ ਨਾ ਕੀਤੀ, ਕਦੀ ਸੰਗਤੀ ਕਰ ਲਈ, ਕਦੀ ਨਾ ਕੀਤੀ। ਹਾਲੇਲੂਇਆ। ਅਸੀਂ ਕਿੱਦਾਂ ਚੱਲਦੇ? ਆਪਣੇ ਮਨ ਦੇ ਅਨੁਸਾਰ ਚੱਲਦੇ।
ਔਰ ਜੇਕਰ ਅਸੀਂ ਖੁਦਾ ਦੇ ਹੁਕਮ ਦੇ ਅਨੁਸਾਰ ਚੱਲਾਂਗੇ, ਉਹਦੀ ਆਗਿਆਕਾਰੀ ਕਰਾਂਗੇ, ਤਾਂ ਹੀ ਪਰਮੇਸ਼ਰ ਦੀ ਬੜੀ ਬਰਕਤ ਨੂੰ, ਬੜੀ ਆਸ਼ੀਸ਼ ਨੂੰ ਆਪਣੇ ਜੀਵਨ 'ਚ ਲਵਾਂਗੇ। ਫਿਰ ਤੁਸੀਂ ਆਮ ਨਹੀਂ ਹੋ, ਫਿਰ ਤੁਸੀਂ ਕੀ ਬਣ ਗਏ? ਖਾਸ ਹੋ ਗਏ। ਹਾਲੇਲੂਇਆ, ਹਾਲੇਲੂਇਆ। ਯਿਸੂ ਮਸੀਹ ਕੀ ਕਹਿੰਦੇ? ਆਂਦਾ, ਕਿਉਂਕਿ ਮੇਰਾ ਮਾਸ ਸੱਚਮੁੱਚ ਖਾਣ ਦੀ ਵਸਤੂ ਤੇ ਮੇਰਾ ਲਹੂ ਸੱਚਮੁੱਚ ਪੀਣ ਦੀ ਵਸਤੂ ਹੈ। ਹਾਲੇਲੂਇਆ। ਇਹਨੂੰ ਐਵੇਂ ਜਿਹਾ ਨਾ ਸਮਝੋ। ਹਾਲੇਲੂਇਆ। ਆਂਦਾ, ਜੇ ਕੋਈ ਮੇਰਾ ਮਾਸ ਖਾਂਦਾ ਤੇ ਮੇਰਾ ਲਹੂ ਪੀਂਦਾ, ਸੋ ਮੇਰੇ ਵਿੱਚ ਤੇ ਮੈਂ ਉਹਦੇ ਵਿੱਚ ਬਣਿਆ ਰਹਿੰਦਾ। ਹਾਲੇਲੂਇਆ। ਉਹਦਾ ਲਹੂ ਹੀ ਸਾਨੂੰ ਬਚਾਉਂਦਾ। ਸ਼ੈਤਾਨ ਹੋਰ ਕਿਸੇ ਚੀਜ਼ ਤੋਂ ਨਹੀਂ ਡਰਦਾ। Hallelujah, hallelujah. ਸ਼ੈਤਾਨ ਕਿਸੇ ਚੀਜ਼ ਤੋਂ ਨਹੀਂ ਡਰਦਾ, ਇੱਕ ਪਰਮੇਸ਼ਰ ਦੇ ਪਵਿੱਤਰ ਵਚਨ ਤੋਂ ਔਰ ਦੂਜਾ ਪਰਮੇਸ਼ਰ ਦੇ ਪਵਿੱਤਰ ਲਹੂ ਤੋਂ। ਹਾਲੇਲੂਇਆ। ਜਦੋਂ ਉਹਦਾ ਲਹੂ ਸਾਡੇ ਜੀਵਨਾਂ ਦੇ ਵਿੱਚ ਆਉਂਦਾ, ਤੁਹਾਡੇ ਜੀਵਨਾਂ 'ਚ ਆਉਂਦਾ, ਤੇ ਸ਼ੈਤਾਨ ਉਹਦੀਆਂ ਬਿਮਾਰੀਆਂ ਭੱਜਦੀਆਂ ਨੇ। ਹਾਲੇਲੂਇਆ, ਹਾਲੇਲੂਇਆ। ਕਿਉਂਕਿ ਉਹ ਲਹੂ ਆਮ ਨਹੀਂ। ਹਾਲੇਲੂਇਆ। ਉਹ ਲਹੂ ਬੜਾ ਕੀਮਤੀ ਪਵਿੱਤਰ ਲਹੂ ਆ। ਅਸੀਂ ਜਦੋਂ ਇਬਰਾਨੀਆਂ ਦੀ ਕਿਤਾਬ ਪੜ੍ਹਦੇ, ਉਹਦੀ 9 ਉਹਦੀ 12 ਆਇਤ ਵਿੱਚ ਲਿਖਿਆ, ਉਹ ਬੱਕਰਿਆਂ ਅਤੇ ਵੱਛਿਆਂ ਦੇ ਲਹੂ ਦੇ ਰਾਹੀਂ ਨਹੀਂ, ਸਗੋਂ ਆਪਣੇ ਹੀ ਲਹੂ ਦੇ ਰਾਹੀਂ ਪਵਿੱਤਰ ਸਥਾਨ ਦੇ ਅੰਦਰ ਸਦੀਪਕ ਨਿਸਤਾਰਾ ਕਮਾ ਕੇ ਇੱਕੋ ਵਾਰ ਅੰਦਰ ਗਿਆ। ਹਾਲੇਲੂਇਆ। ਯਿਸੂ ਮਸੀਹ ਨੇ ਉਹ ਪਵਿੱਤਰ ਸਥਾਨ ਦੇ ਵਿੱਚ ਕਿੱਦਾਂ ਪ੍ਰਵੇਸ਼ ਕੀਤਾ? ਆਪਣੇ ਉਸ ਲਹੂ ਦੇ ਦੁਆਰਾ। ਕੋਈ ਕਿਸੇ ਬੱਕਰੇ ਛਤਰੇ ਦੇ ਲਹੂ ਦੇ ਦੁਆਰਾ ਤੁਸੀਂ ਛੁਡਾਏ ਨਹੀਂ ਗਏ, ਯਿਸੂ ਮਸੀਹ ਦੇ ਜ਼ਿੰਦਾ ਤੇ ਪਵਿੱਤਰ ਲਹੂ ਦੇ ਦੁਆਰਾ ਤੁਸੀਂ ਛੁਡਾਏ ਗਏ। ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਜਦ ਕੋਈ ਮਨੁੱਖ ਪਾਪ ਕਰਦਾ ਸੀ, ਉਹਨਾਂ ਦੇ ਪਰਿਵਾਰ ਦੇ ਲੋਕ ਪਾਪ ਕਰਦੇ ਸੀ, ਜਾਜਕਾਂ ਕੋਲੋਂ ਵੀ ਜਦੋਂ ਕੋਈ ਪਾਪ ਹੋ ਜਾਂਦਾ ਤੇ ਵਚਨ 'ਚ ਲਿਖਿਆ ਉਹ ਪਾਪ ਬਲੀਆਂ ਚੜਾਉਂਦੇ ਸੀ। ਹਾਲੇਲੂਇਆ। ਉਹ ਪਾਪ ਬਲੀਆਂ ਚੜਾਉਂਦੇ ਸੀ। ਉੱਥੇ ਵੱਛਾ ਲਿਆਂਦਾ ਜਾਂਦਾ ਸੀ, ਬੱਕਰਾ ਲਿਆਂਦਾ ਜਾਂਦਾ ਸੀ, ਤੇ ਜਿਹਨੇ ਪਾਪ ਕੀਤਾ ਹੁੰਦਾ ਸੀ ਉਹਦਾ ਹੱਥ ਉਹਦੇ ਸਿਰ ਦੇ ਉੱਤੇ ਰੱਖ ਦਿੰਦੇ ਸੀ ਤੇ ਜਾਜਕ ਉਹਦੇ ਲਈ ਪ੍ਰਾਰਥਨਾ ਕਰਦੇ ਸੀ। ਔਰ ਜਿੰਨੇ ਮਨੁੱਖ ਨੇ ਪਾਪ ਕੀਤੇ ਹੁੰਦੇ ਸੀ, ਉਹ ਸਾਰੇ ਪਾਪ ਜਿਹੜੇ ਉਹ ਬੱਕਰੇ ਵਿੱਚ, ਉਹ ਵੱਛੇ ਵਿੱਚ, ਉਹ ਵਹਿੜਕੇ ਵਿੱਚ ਚਲੇ ਜਾਂਦੇ ਸੀ ਔਰ ਫਿਰ ਉਹਨੂੰ ਕੱਟਿਆ ਜਾਂਦਾ ਸੀ, ਬਲੀਦਾਨ ਕੀਤਾ ਜਾਂਦਾ ਸੀ। ਹਾਲੇਲੂਇਆ, ਹਾਲੇਲੂਇਆ। ਤੇ ਵਚਨ 'ਚ ਲਿਖਿਆ ਸਭ ਮਨੁੱਖ ਜਾਤੀ ਨੇ ਪਾਪ ਕੀਤਾ, ਕਿਉਂਕਿ ਆਦਮ ਤੇ ਹਵਾ ਨੇ ਉਤਪਤੀ ਕਿਤਾਬ ਵਿੱਚ ਪਾਪ ਕੀਤਾ ਔਰ ਪਰਮੇਸ਼ਵਰ ਤੋਂ ਦੂਰ ਕੀਤੇ ਗਏ ਪਾਪ ਦੇ ਕਾਰਨ। ਔਰ ਸਾਰੀ ਅੰਸ਼ ਜਿਹੜੀ ਆ ਉਹ ਆਦਮ ਤੇ ਹਵਾ ਤੋਂ ਚੱਲੀ ਆ ਰਹੀ ਆ। ਹਾਲੇਲੂਇਆ।
ਔਰ ਪਰਮੇਸ਼ਰ ਚਾਹੁੰਦਾ ਕਿ ਇਹ ਹੁਣ ਜਿਹੜੇ ਨੇ ਬਾਰ-ਬਾਰ ਇਹ ਪਾਪ ਬਲੀ ਚੜਾਉਂਦੇ ਆ, ਬਾਰ-ਬਾਰ ਸਾਲ ਪਿੱਛੋਂ ਇਹਨਾਂ ਦੇ ਪਾਪ ਜਿਹੜੇ ਯਾਦ ਕੀਤੇ ਜਾਂਦੇ ਆ, ਇਹਨਾਂ ਨੂੰ ਯਾਦ ਆਉਂਦਾ ਹੈ ਭਈ ਮੈਂ ਪਾਪ ਕੀਤਾ ਹੈ, ਹੁਣ ਮੈਂ ਫਿਰ ਤੋਂ ਪਾਪ ਬਲੀ ਚੜਾਉਣੀ ਆ। ਪਰਮੇਸ਼ਰ ਨੇ ਉਸ ਚੀਜ਼ ਦਾ ਹੱਲ ਕੱਢਿਆ, ਉਹਨੇ ਆਪਣੇ ਪੁੱਤਰ ਯਿਸੂ ਮਸੀਹ ਨੂੰ ਧਰਤੀ ਦੇ ਉੱਤੇ ਭੇਜਿਆ। ਹਾਲੇਲੂਇਆ। ਹੁਣ ਬਾਰ-ਬਾਰ ਤੁਹਾਨੂੰ ਪਾਪ ਬਲੀ ਚੜਾਉਣ ਦੀ ਜ਼ਰੂਰਤ ਨਹੀਂ ਆ। ਹਾਲੇਲੂਇਆ। ਹੁਣ ਯਿਸੂ ਮਸੀਹ ਦੇ ਲਹੂ ਦੇ ਉੱਤੇ ਔਰ ਯਿਸੂ ਮਸੀਹ ਦੇ ਉੱਤੇ ਵਿਸ਼ਵਾਸ ਕਰਦੇ ਹੋ ਔਰ ਤੁਹਾਡੇ ਪਾਪ ਉਸੇ ਟਾਈਮ ਸ਼ਮਾ ਕੀਤੇ ਜਾਂਦੇ ਆ। ਹਾਲੇਲੂਇਆ, ਹਾਲੇਲੂਇਆ। ਕਿਉਂਕਿ ਉਹ ਪਰਮੇਸ਼ਰ ਨੇ ਆਪਣਾ ਪੁੱਤਰ ਭੇਜਿਆ, ਉਹਨੇ ਬਲੀਦਾਨ ਤੁਹਾਡੇ ਲਈ ਦਿੱਤਾ। ਹਾਲੇਲੂਇਆ। ਔਰ ਉਸ ਦੇ ਦੁਆਰਾ ਤੁਸੀਂ ਛੁਡਾਏ ਗਏ ਔਰ ਬਚਾਏ ਗਏ ਹੋ। ਹਾਲੇਲੂਇਆ, ਹਾਲੇਲੂਇਆ। ਅਸੀਂ ਉਹਦੇ ਲਹੂ ਦੇ ਦੁਆਰਾ ਮੁੱਲ ਖਰੀਦੇ ਗਏ ਤੇ ਛੁਡਾਏ ਗਏ ਆ। ਤੇ ਇਹ ਸਾਡੇ ਵੱਲੋਂ ਨਹੀਂ ਹੋਇਆ। ਹਾਲੇਲੂਇਆ। ਇਹ ਪਰਮੇਸ਼ਰ ਦੇ ਵੱਲੋਂ। ਕਿੰਨੇ ਜਣਿਆਂ ਨੂੰ ਸਮਝ ਆਉਂਦੀ? ਹੱਥ ਖੜਾ ਕਰਾਂਗੇ ਜਿਨ੍ਹਾਂ ਨੂੰ ਸਮਝ ਆਉਂਦੀ। ਇਹ ਸਾਡੇ ਵੱਲੋਂ ਨਹੀਂ ਹੋਇਆ। ਵਚਨ 'ਚ ਲਿਖਿਆ ਜਿਹਨੇ ਸਾਡੇ ਨਾਲ ਪ੍ਰੇਮ ਕੀਤਾ, ਤੇ ਵਚਨ 'ਚ ਲਿਖਿਆ ਪਰਮੇਸ਼ਰ ਨੇ ਸਾਰੇ ਜਗਤ ਦੇ ਨਾਲ ਇੰਨਾ ਪਿਆਰ ਕੀਤਾ ਕਿ ਉਹਨੇ ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ ਕਿ ਜਿਹੜਾ ਕੋਈ ਉਹਦੇ ਉੱਤੇ ਵਿਸ਼ਵਾਸ ਕਰੇਗਾ, ਨਿਹਚਾ ਕਰੇਗਾ, ਉਹ ਨਾਸ ਨਾ ਹੋਵੇ ਬਲਕਿ ਉਹ ਸਦੀਪਕ ਜੀਵਨ ਪਾਏ, ਸਦਾ ਦਾ ਜੀਵਨ। ਹਾਲੇਲੂਇਆ, ਹਾਲੇਲੂਇਆ। ਪਿਆਰ ਤੁਹਾਡੇ ਨਾਲ ਪਹਿਲਾਂ ਪਰਮੇਸ਼ਰ ਨੇ ਕੀਤਾ। ਜੋ ਕਿ ਮਨੁੱਖ ਕਹਿੰਦਾ ਇਹੀ ਪ੍ਰਭੂ ਨੂੰ ਬੜਾ ਪਿਆਰ ਕਰਦੇ ਆ। ਹਾਲੇਲੂਇਆ। ਨਹੀਂ, ਪਰਮੇਸ਼ਰ ਨੇ ਤੁਹਾਨੂੰ ਬਹੁਤ ਪਿਆਰ ਕੀਤਾ, ਉਹਨੇ ਆਪਣਾ ਇਕਲੌਤਾ ਪੁੱਤਰ ਤੁਹਾਡੇ ਲਈ ਕੁਰਬਾਨ ਕਰ ਦਿੱਤਾ ਤਾਂ ਜੋ ਤੁਸੀਂ ਪਾਪ ਦੇ ਕਾਰਨ ਮਾਰੇ ਨਾ ਜਾਓ। ਹਾਲੇਲੂਇਆ। ਇਹ ਮੌਤ ਨਹੀਂ ਜਿਹੜੀ ਧਰਤੀ ਦੇ ਉੱਤੇ ਹਰ ਮਨੁੱਖ ਦੀ ਹੁੰਦੀ ਆ, ਉਹ ਮੌਤ ਜਿਹੜੀ ਆਤਮਾ ਦੀ ਮੌਤ ਹੈ। ਹਾਲੇਲੂਇਆ। ਪਰਮੇਸ਼ਰ ਨਹੀਂ ਚਾਹੁੰਦੇ ਕਿ ਮੇਰੇ ਲੋਕ ਜਿਹੜੇ ਨੇ ਸਜ਼ਾ ਦੇ ਹੱਕਦਾਰ ਹੋਣ। ਪਰਮੇਸ਼ਰ ਚਾਹੁੰਦੇ ਕਿ ਮੇਰੇ ਲੋਕ ਆਸ਼ੀਸ਼ ਦੇ ਵਾਰਸ ਹੋਣ। ਹਾਲੇਲੂਇਆ, ਹਾਲੇਲੂਇਆ। ਕਿਉਂਕਿ ਖੁਦਾ ਨੇ ਆਪਣਾ ਕੀਮਤੀ ਲਹੂ ਦਿੱਤਾ। ਅੱਜ ਧਰਤੀ ਦੇ ਉੱਤੇ ਤੁਸੀਂ ਵੇਖਦੇ ਹੋ ਕੋਈ ਮਨੁੱਖ ਪਾਪ ਕਰਦਾ ਫੜਿਆ ਜਾਂਦਾ ਹੈ ਤਾਂ ਉਹਨੂੰ ਲੋਕ ਕੀ ਕਹਿੰਦੇ? ਇਹਨੂੰ ਮਾਰ ਦਿਓ। ਹਾਲੇਲੂਇਆ। ਪਰ ਯਿਸੂ ਮਸੀਹ ਕਹਿੰਦੇ ਮੈਂ ਧਰਮੀਆਂ ਵਾਸਤੇ ਨਹੀਂ, ਮੈਂ ਪਾਪੀਆਂ ਨੂੰ ਬਚਾਉਣ ਦੇ ਲਈ ਆਇਆ ਹਾਂ। ਹਾਲੇਲੂਇਆ। ਕਿਉਂਕਿ ਯਿਸੂ ਮਸੀਹ ਪਾਪੀਆਂ ਨੂੰ ਬਚਾਉਣ ਦੇ ਲਈ ਆਏ। ਉਹ ਪਾਪੀ ਨੂੰ ਪਿਆਰ ਕਰਦੇ ਨੇ ਪਰ ਪਾਪ ਨੂੰ ਪਿਆਰ ਨਹੀਂ ਕਰਦੇ। ਹਾਲੇਲੂਇਆ। ਉਹ ਪਾਪ ਤੋਂ ਨਫ਼ਰਤ, ਵਚਨ ਚ ਲਿਖਿਆ ਪਰਮੇਸ਼ਰ ਘਿਣ ਕਰਦਾ ਹੈ, ਨਫ਼ਰਤ ਕਰਦਾ ਹੈ। ਹਾਲੇਲੂਇਆ।
ਔਰ ਪਰਮੇਸ਼ਰ ਕਹਿੰਦੇ, ਜੇ ਤੂੰ ਪਾਪ ਕੀਤਾ ਹੈ ਤੇ ਤੌਬਾ ਕਰ ਤੇ ਮੁੜ ਆ, ਤੇ ਮੈਂ ਤੇਰੇ ਵੱਲ ਮੁੜਾਂਗਾ। ਹਾਲੇਲੂਇਆ। ਮੈਂ ਤੁਹਾਨੂੰ ਬਚਾਵਾਂਗਾ, ਕਿਉਂਕਿ ਵਚਨ 'ਚ ਲਿਖਿਆ, ਯਹੋਵਾ ਦਾ ਹੱਥ ਛੋਟਾ ਨਹੀਂ ਕਿ ਉਹ ਬਚਾਵੇ ਨਾ, ਤੇ ਉਹਦਾ ਕੰਨ ਭਾਰੀ ਨਹੀਂ ਜੋ ਸੁਣੇ ਨਾ। ਐਸਾ ਪਰਮੇਸ਼ਵਰ ਆ ਉਹ। ਹਾਲੇਲੂਇਆ। ਮਨੁੱਖ ਮਨੁੱਖ ਨੂੰ ਬਚਾ ਨਹੀਂ ਸਕਦਾ, ਭਾਵੇਂ ਉਸ ਟਾਈਮ ਭਾਵੇਂ 10 ਜਾਣੇ ਸਾਡੇ ਸਰਾਣੇ ਬੈਠੇ ਹੋਣ। ਹਾਲੇਲੂਇਆ। ਪਰ ਬਚਾਉਣ ਵਾਲਾ ਕੌਣ ਹੈ? ਪਰਮੇਸ਼ਵਰ। ਵਚਨ 'ਚ ਲਿਖਿਆ, ਮੁਰਦਿਆਂ ਵਿੱਚੋਂ ਵੀ ਜਿੰਦਾ ਕਰਨ ਦੀ ਸਾਮਰਥ ਰੱਖਦਾ ਹੈ। ਹਾਲੇਲੂਇਆ, ਹਾਲੇਲੂਇਆ। ਐਸਾ ਸਾਮਰਥੀ ਪਿਤਾ ਹੈ ਉਹ। ਹਾਲੇਲੂਇਆ। ਉਹਦੀ ਸ਼ਕਤੀ ਦੇ ਉੱਤੇ ਕਦੇ ਵੀ ਸ਼ੱਕ ਨਹੀਂ ਕਰਨਾ, ਕਿਉਂਕਿ ਮੇਰਾ ਪਰਮੇਸ਼ਰ ਛਡਾਉਣ ਦੀ ਸਾਮਰਥ ਰੱਖਦਾ ਔਰ ਪਲ ਵੀ ਨਹੀਂ ਲਾਉਂਦਾ ਆਪਣੇ ਕੰਮਾਂ ਨੂੰ ਕਰਨ ਲੱਗਿਆ। Hallelujah, hallelujah. ਯਿਸੂ ਮਸੀਹ ਨੇ ਕਿਹਾ, ਜੀਵਨ ਦੀ ਰੋਟੀ ਮੈਂ ਹਾਂ, ਜੋ ਮੇਰਾ ਮਾਂਸ ਖਾਂਦਾ ਹੈ, ਜੋ ਮੇਰਾ ਲਹੂ ਪੀਂਦਾ ਹੈ, ਉਹ ਮੇਰੇ ਵਿੱਚ ਬਣਿਆ ਰਹਿੰਦਾ ਤੇ ਮੈਂ ਉਹਦੇ ਵਿੱਚ ਹਾਂ। ਹਾਲੇਲੂਇਆ। ਆਂਦਾ ਸੱਚਮੁੱਚ ਮੇਰਾ ਲਹੂ ਪੀਣ ਦੀ ਵਸਤੂ, ਮੇਰਾ ਮਾਂਸ ਖਾਣ ਦੀ ਵਸਤੂ ਆ। Hallelujah, hallelujah. ਇਸ ਕਰਕੇ ਜੇ ਚਾਹੁੰਦੇ ਹੋ ਕਿ ਸਾਡੇ ਵਿੱਚ ਜੀਵਨ ਆਵੇ, ਸਾਡੇ ਵਿੱਚ ਸੱਚਾ ਖੁਦਾ ਵਾਸ ਕਰੇ, ਆਪਣਾ ਜੀਵਨ ਪ੍ਰਭੂ ਨੂੰ ਕਰੋ ਤਾਂ ਜੋ ਪਰਮੇਸ਼ਰ ਦੇ ਹਜ਼ੂਰੋਂ ਸੁੱਖ ਦੇ ਦਿਨ ਆ ਜਾਣ। ਹਾਲੇਲੂਇਆ। ਸੁੱਖ ਦੇ ਦਿਨ ਤਾਂ ਹੀ ਆਉਣੇ ਆ ਜਦੋਂ ਇਹੀ ਆਪਣਾ ਮਨ ਪ੍ਰਭੂ ਦੇ ਵੱਲ ਫਿਰਾਉਂਦੇ ਆ, ਤੌਬਾ ਕਰਦੇ ਆ। ਹਾਲੇਲੂਇਆ। ਭਾਵੇਂ ਇਹ ਓਨਾ ਚਿਰ ਜਿੰਨੀ ਮਰਜ਼ੀ ਸੰਗਤੀ ਕਰੀ ਜਾਈਏ, ਜਿੰਨੀ ਮਰਜ਼ੀ ਆਪਾਂ ਦੁਆ ਪ੍ਰਾਰਥਨਾ ਕਰੀ ਜਾਈਏ ਤੇ ਕਰਾਈ ਜਾਈਏ, ਹਾਲੇਲੂਇਆ, ਓਨਾ ਚਿਰ ਨਾ ਤੇ ਸਾਡੇ ਜੀਵਨ 'ਚ ਉਹ ਆਸ਼ੀਸ਼ ਆਉਣੀ ਹੈ, ਨਾ ਉਹ ਬਰਕਤ ਆਉਣੀ ਹੈ ਜਿਹੜੀ ਖੁਦਾ ਨੇ ਸਾਡੇ ਲਈ ਰੱਖੀ ਹੋਈ ਹੈ। Hallelujah, hallelujah. ਕਿਉਂਕਿ ਯਸ਼ਾਇਆ ਨਬੀ ਦੀ ਕਿਤਾਬ ਵਿੱਚ ਪਰਮੇਸ਼ਰ ਕਹਿੰਦੇ, ਯਸ਼ਾਇਆ ਨਬੀ ਦੀ ਕਿਤਾਬ ਵਿੱਚ ਚੱਲਦੇ ਆ, ਯਸ਼ਾਇਆ ਨਬੀ ਦੀ ਕਿਤਾਬ 1 ਉਹਦੀ 15 ਤੇ 16 ਆਇਤ, ਇੱਥੇ ਧਿਆਨ ਦੇ ਨਾਲ ਸੁਣ ਲੈਣਾ। ਜਿਹੜੇ ਤੌਬਾ ਨਹੀਂ ਕਰਦੇ ਔਰ ਪ੍ਰਾਰਥਨਾ ਕਰਦੇ ਨੇ, ਸੰਗਤੀ ਕਰਦੇ, ਇਹ ਉਹਨਾਂ ਲਈ ਵਚਨ ਆ। ਲਿਖਿਆ, ਜਦ ਤੁਸੀਂ ਆਪਣੇ ਹੱਥ ਅੱਡੋਗੇ ਤਾਂ ਮੈਂ ਤੁਹਾਥੋਂ ਆਪਣੀ ਅੱਖ ਮੀਚ ਲਵਾਂਗਾ, ਨਾਲੇ ਭਾਵੇਂ ਤੁਸੀਂ ਕਿੰਨੀ ਪ੍ਰਾਰਥਨਾ ਕਰੋ ਮੈਂ ਨਹੀਂ ਸੁਣਾਂਗਾ। ਤੁਹਾਡੇ ਹੱਥ ਲਹੂ ਨਾਲ ਭਰੇ ਹੋਏ ਹਨ। ਨਹਾਓ, ਆਪਣੇ ਆਪ ਨੂੰ ਪਾਕ ਕਰੋ, ਆਪਣੇ ਬੁਰੇ ਕੰਮਾਂ ਨੂੰ ਮੇਰੀਆਂ ਅੱਖਾਂ ਦੇ ਅੱਗੋਂ ਦੂਰ ਕਰੋ, ਬੁਰਿਆਈ ਨੂੰ ਛੱਡੋ। ਹਾਲੇਲੂਇਆ। ਨੇਕੀ ਨੂੰ ਸਿੱਖੋ, ਨਿਆਂ ਨੂੰ ਭਾਲੋ, ਜ਼ਾਲਮ ਨੂੰ ਸਿੱਧਾ ਕਰੋ, ਯਤੀਮ ਦਾ ਨਿਆਂ ਕਰੋ, ਵਿਧਵਾ ਦਾ ਮੁਕੱਦਮਾ ਲੜੋ। ਹਾਲੇਲੂਇਆ।
ਆਓ ਅਸੀਂ ਸਲਾਹ ਕਰੀਏ, ਯਹੋਵਾ ਆਖਦਾ ਹੈ, ਭਾਵੇਂ ਤੁਹਾਡੇ ਪਾਪ ਕਿਰਮਚ ਜਿਹੇ ਹੋਣ, ਉਹ ਬਰਫ਼ ਜਿਹੇ ਚਿੱਟੇ ਹੋ ਜਾਣਗੇ। ਭਾਵੇਂ ਉਹ ਮਜੀਠ ਜਿਹੇ ਲਾਲ ਹੋਣ, ਉਹ ਉੱਨ ਜਿਹੇ ਹੋ ਜਾਣਗੇ। ਹਾਲੇਲੂਇਆ। ਭਾਵੇਂ ਆਂਦਾ ਤੁਸੀਂ ਕਿੰਨੀ ਵੀ ਪ੍ਰਾਰਥਨਾ ਕਰੋ, ਮੈਂ ਨਹੀਂ ਸੁਣਾਂਗਾ। ਆਂਦਾ ਪਹਿਲਾਂ ਨਹਾਓ। ਹਾਲੇਲੂਇਆ। ਪਹਿਲਾਂ ਸਾਫ਼ ਹੋ ਜਾਓ, ਪਹਿਲਾਂ ਤੌਬਾ ਕਰੋ ਪ੍ਰਭੂ ਦੇ ਅੱਗੇ। ਹਾਲੇਲੂਇਆ। ਤੁਸੀਂ ਤੌਬਾ ਕਰਨ ਤੋਂ ਪਹਿਲਾਂ ਭਾਵੇਂ 100 ਪ੍ਰਾਰਥਨਾ ਕਰ ਲਓ, ਉਹ ਪ੍ਰਾਰਥਨਾ ਦਾ ਉੱਤਰ ਛੇਤੀ ਨਹੀਂ ਆਵੇਗਾ। ਪਰ ਜੇਕਰ ਤੁਸੀਂ ਤੌਬਾ ਕਰਕੇ ਪ੍ਰਭੂ ਦੇ ਵਿੱਚ ਚੱਲਦੇ ਹੋਏ ਇੱਕ ਵੀ ਪ੍ਰਾਰਥਨਾ ਕੀਤੀ, ਖੁਦਾ ਕਹਿੰਦਾ ਮੈਂ ਤੁਹਾਡੀ ਪ੍ਰਾਰਥਨਾ ਨੂੰ ਸੁਣਾਂਗਾ। ਹਾਲੇਲੂਇਆ। ਕਿਉਂਕਿ ਵਚਨ 'ਚ ਲਿਖਿਆ, ਪਰਮੇਸ਼ਰ ਕਹਿੰਦਾ ਮੈਂ ਦੁਸ਼ਟਾਂ ਦੀ ਪ੍ਰਾਰਥਨਾ ਨਹੀਂ ਸੁਣਦਾ। ਕਿੰਨੇ ਜਣਿਆਂ ਨੇ ਵਚਨ ਸੁਣਿਆ? ਪਰਮੇਸ਼ਰ ਕਹਿੰਦਾ ਮੈਂ ਦੁਸ਼ਟਾਂ ਦੀ ਪ੍ਰਾਰਥਨਾ ਨੂੰ ਨਹੀਂ ਸੁਣਦਾ, ਪਰ ਵਚਨ 'ਚ ਲਿਖਿਆ ਮੇਰੇ ਆਂਦਾ ਕੰਨ ਧਰਮੀਆਂ ਦੀ ਪ੍ਰਾਰਥਨਾ ਦੇ ਉੱਤੇ ਲੱਗੇ ਆ। ਹਾਲੇਲੂਇਆ। ਧਰਮੀ ਕਦੋਂ ਬਣਦੇ ਆਪਾਂ? ਜਦੋਂ ਅਸੀਂ ਤੌਬਾ ਕਰਦੇ, ਆਪਣਾ ਜੀਵਨ ਪ੍ਰਭੂ ਨੂੰ ਦਿੰਦੇ ਆ। Hallelujah, hallelujah. ਪਰਮੇਸ਼ਰ ਕਹਿੰਦਾ ਫੇਰ ਭਾਵੇਂ ਤੁਹਾਡੇ ਪਾਪ ਆਂਦਾ ਕਿਰਮਚ ਜਿਹੇ ਲਾਲ ਹੀ ਕਿਉਂ ਨਾ ਹੋਣ, ਭਾਵੇਂ ਤੁਸੀਂ ਕਿੰਨੇ ਵੀ ਵੱਡੇ ਪਾਪੀ ਕਿਉਂ ਨਹੀਂ ਹੋ, ਕਿੰਨੇ ਵੀ ਵੱਡੇ ਗੁਨਾਹਗਾਰ ਕਿਉਂ ਨਹੀਂ ਹੋ। ਹਾਲੇਲੂਇਆ। ਜਦੋਂ ਤੁਸੀਂ ਮੇਰੇ ਵੱਲ ਮੁੜ ਆਉਂਦੇ ਹੋ ਤਾਂ ਫੇਰ ਮੈਂ ਉਹਨਾਂ ਨੂੰ ਬਰਫ਼ ਜਿਹੇ ਚਿੱਟੇ ਕਰ ਦਵਾਂਗਾ, ਮੈਂ ਤੁਹਾਨੂੰ ਸਾਫ਼ ਕਰ ਦਾਂਗਾ। Hallelujah, hallelujah. ਪਰ ਓਨਾ ਚਿਰ ਆਂਦਾ ਮੈਂ ਤੁਹਾਡੀ ਪ੍ਰਾਰਥਨਾ ਨਹੀਂ ਸੁਣਾਂਗਾ। ਔਰ ਯਿਸੂ ਮਸੀਹ ਆਏ ਸਾਨੂੰ ਉਸ ਪਾਪ ਤੋਂ ਬਚਾਉਣ ਦੇ ਲਈ, ਉਸ ਪਾਪੀ ਜੀਵਨ ਤੋਂ ਬਚਾਉਣ ਦੇ ਲਈ। ਹਾਲੇਲੂਇਆ। ਉਹ ਕਹਿੰਦਾ ਜਿਹੜਾ ਹੁਣ ਮੇਰਾ ਕੋਈ ਮਾਸ ਖਾਂਦਾ ਤੇ ਮੇਰਾ ਲਹੂ ਪੀਂਦਾ, ਸਦੀਪਕ ਜੀਵਨ ਆਂਦਾ ਉਸੇ ਦਾ ਹੀ ਹੈ, ਔਰ ਮੈਂ ਅੰਤ ਦੇ ਸਮੇਂ ਉਹਨੂੰ ਜਿੰਦਾ ਉਠਾਵਾਂਗਾ। ਹਾਲੇਲੂਇਆ। ਅਸੀਂ ਪਰਮੇਸ਼ਰ ਦੇ ਹੁਕਮ ਤੇ ਵਿਧੀ ਦੀ ਵੀ ਪਾਲਣਾ ਕਰਨੀ ਆ। ਹਾਲੇਲੂਇਆ। ਮੈਂ ਤੁਹਾਨੂੰ ਕਿਹਾ ਸੀ ਕਿ ਜਦੋਂ ਵੀ ਅਸੀਂ ਪ੍ਰਭੂ ਦੇ ਲਹੂ ਤੇ ਮਾਸ ਵਿੱਚ ਸਾਂਝੀ ਹੋਣਾ ਔਰ 3 ਦਿਨ ਫਾਸਟ ਰੱਖਣੇ, 3 ਦਿਨ ਪਵਿੱਤਰਤਾਈ ਵਿੱਚ ਰਹਿਣਾ, 3 ਦਿਨ ਆਪਾਂ ਪ੍ਰਾਰਥਨਾ ਦੇ ਵਿੱਚ ਰਹਿਣਾ। ਹਾਲੇਲੂਇਆ। ਔਰ ਫੇਰ ਹੀ ਯਿਸੂ ਮਸੀਹ ਦੇ ਪਵਿੱਤਰ ਤੇ ਜ਼ਿੰਦਾ ਉਸ ਲਹੂ ਤੇ ਮਾਸ ਦੇ ਵਿੱਚ ਸਾਂਝੀ ਹੋਣਾ, ਤਾਂ ਜੋ ਸਾਡੇ ਜੀਵਨ ਦੇ ਵਿੱਚ ਖੁਦਾ ਦੇ ਕੰਮ ਹੋਣ ਤੇ ਅਸੀਂ ਆਸ਼ੀਸ਼ ਨੂੰ ਪਾ ਜਾਈਏ, ਬੜੀ ਬਰਕਤ ਨੂੰ ਪਾ ਜਾਈਏ। ਹਾਲੇਲੂਇਆ। ਪਰ ਜੇਕਰ ਅਸੀਂ ਹੁਕਮ ਵਿਧੀ ਤੋਂ ਬਿਨਾਂ ਪਰਮੇਸ਼ਰ ਦੇ ਲਹੂ ਤੇ ਮਾਸ ਵਿੱਚ ਸਾਂਝੀ ਹੋਵਾਂਗੇ, ਮੈਂ ਹਰ ਵਾਰੀ ਤੁਹਾਨੂੰ ਇਹ ਵਚਨ ਦਿੰਦੀ ਜਦੋਂ ਪ੍ਰਭੂ ਭੋਜ ਹੁੰਦਾ ਹੈ, ਕਿਉਂਕਿ ਮੇਰਾ ਫਰਜ਼ ਹੈ ਤੁਹਾਨੂੰ ਪਰਮੇਸ਼ਰ ਦਾ ਕਲਾਮ ਦੇਣਾ, ਖੁਦਾ ਦਾ ਪਾਕ ਵਚਨ ਦੇਣਾ ਔਰ ਮੰਨਣਾ ਤੇ ਉਹਦੇ ਅਨੁਸਾਰ ਚੱਲਣਾ ਤੁਸੀਂ ਆ। Hallelujah, hallelujah.
ਹਾਲੇਲੂਇਆ। ਵਚਨ 'ਚ ਲਿਖਿਆ, ਇਸ ਕਰਕੇ ਜੋ ਕੋਈ ਅਯੋਗਤਾ ਨਾਲ ਇਹ ਰੋਟੀਆਂ ਖਾਵੇ ਅਥਵਾ ਪ੍ਰਭੂ ਦਾ ਪਿਆਲਾ ਪੀਵੇ, ਸੋ ਪ੍ਰਭੂ ਦੇ ਸਰੀਰ ਤੇ ਲਹੂ ਦਾ ਦੋਸ਼ੀ ਹੋਵੇਗਾ। ਅਯੋਗਤਾ ਦੇ ਨਾਲ ਮਤਲਬ ਆਪਣੇ ਆਪ ਨੂੰ ਜਾਣੇ ਤੋਂ ਬਿਨਾਂ, ਹਾਲੇਲੂਇਆ, ਆਪਣੇ ਆਪ ਨੂੰ ਪਰਖੇ ਤੋਂ ਬਿਨਾਂ, ਕੋਈ ਰੋਜ਼ਾ ਨਹੀਂ, ਕੋਈ ਪ੍ਰਾਰਥਨਾ ਨਹੀਂ, ਜਿੱਦਾਂ ਸਾਡੇ ਮਨ ਨੇ ਚਲਾਇਆ ਉੱਦਾਂ ਆਪਾਂ ਚੱਲ ਜਾਣਾ, ਨਹੀਂ ਕੋਈ ਆਪਾਂ ਪਵਿੱਤਰਤਾਈ ਕੁਛ ਨਹੀਂ, ਤੇ ਆਣ ਕੇ ਆਪਾਂ ਪ੍ਰਭੂ ਦੇ ਲਹੂ ਤੇ ਮਾਸ ਵਿੱਚ ਸਾਂਝੀ ਹੋ ਜਾਣੇ, ਆਪਣੇ ਆਪ ਨੂੰ ਜਾਂਚੇ, ਗਲਤ ਮਲਤ ਕੀਤਾ, ਗਲਤ ਮਲਤ ਸੁਣਿਆ, ਗਲਤ ਮਲਤ ਬੋਲਿਆ, ਕਰ ਕਤਰ ਕੇ ਆਪਾਂ ਪ੍ਰਭੂ ਦੀ ਹਜ਼ੂਰੀ ਵਿੱਚ ਆਣ ਕੇ ਜਦੋਂ ਖੁਦਾ ਦੇ ਲਹੂ ਤੇ ਮਾਸ ਵਿੱਚ ਸਾਂਝੀ ਹੁੰਦੇ ਆ, ਤੇ ਪ੍ਰਭੂ ਦਾ ਕਲਾਮ ਕਹਿੰਦਾ ਕਿ ਉਹ ਪ੍ਰਭੂ ਦੇ ਲਹੂ ਦਾ ਕੀ ਹੁੰਦਾ ਹੈ? ਦੋਸ਼ੀ ਹੋਵੇਗਾ। ਪਰ ਮਨੁੱਖ ਆਪਣੇ ਆਪ ਨੂੰ ਪਰਖੇ ਅਤੇ ਐਉਂ ਇਸ ਰੋਟੀ ਵਿੱਚੋਂ ਖਾਵੇ ਅਤੇ ਪਿਆਲੇ ਵਿੱਚੋਂ ਪੀਵੇ। ਹਾਲੇਲੂਇਆ। ਪਹਿਲਾਂ ਕੀ ਕਰੇ ਮਨੁੱਖ? ਆਪਣੇ ਆਪ ਨੂੰ ਪਰਖੇ, ਕਿਉਂਕਿ ਮੈਂ ਤੁਹਾਨੂੰ ਪਰਖ ਨਹੀਂ ਸਕਦੀ, ਪਰਖਣ ਵਾਲਾ ਇੱਕ ਬੈਠਾ ਹੈ। ਹਾਲੇਲੂਇਆ। ਉਹ ਖੁਦਾ ਪਰਖਣ ਵਾਲਾ ਬੈਠਾ ਹੈ ਔਰ ਤੁਸੀਂ ਆਪਣੇ ਆਪ ਨੂੰ ਆਪ ਪਰਖਣਾ ਕਿ ਮੈਂ ਸਹੀ ਹਾਂ, ਇਹ 'ਚ ਯੋਗ ਹੈਗਾ। ਐਉਂ ਇਸ ਰੋਟੀ ਵਿੱਚੋਂ ਖਾਵੇ ਅਤੇ ਪਿਆਲੇ ਵਿੱਚੋਂ ਪੀਵੇ। ਜਿਹੜਾ ਖਾਂਦਾ ਅਤੇ ਪੀਂਦਾ ਹੈ, ਜੇ ਉਹ ਸਰੀਰ ਦੀ ਜਾਂਚ ਨਾ ਕਰੇ ਤਾਂ ਆਪਣੇ ਸਰੀਰ ਦੇ ਉੱਤੇ ਡੰਨ ਲਾ ਕੇ ਖਾਂਦਾ ਤੇ ਪੀਂਦਾ ਹੈ। ਹਾਲੇਲੂਇਆ। ਮੈਂ ਖਾਣ ਤੋਂ ਮਨਾ ਨਹੀਂ ਕਿਸੇ ਨੂੰ ਕਰਦੀ, ਹਾਲੇਲੂਇਆ, ਪਰ ਬਾਣੀ ਪਰਮੇਸ਼ਰ ਦੀ ਕੀ ਕਹਿੰਦੀ? ਅੰਦਰ ਜੇ ਕੋਈ ਆਪਣੇ ਆਪ ਨੂੰ ਪਰਖੇ ਤੋਂ ਬਿਨਾਂ ਖਾਂਦਾ ਹੈ, ਹਾਲੇਲੂਇਆ, ਇਸ ਲਹੂ ਦੇ ਵਿੱਚ ਸਾਂਝੀ ਹੁੰਦਾ ਹੈ, ਇਸ ਮਾਸ ਦੇ ਵਿੱਚ ਸਾਂਝੀ ਹੁੰਦਾ ਹੈ, ਜਦੋਂ ਖਾਂਦਾ ਤੇ ਪੀਂਦਾ ਆਪਣੇ ਆਪ ਨੂੰ ਪਰਖੇ ਤੋਂ ਬਿਨਾਂ, ਆਂਦਾ ਫਿਰ ਉਹ ਆਪਣੇ ਆਪ ਦੇ ਉੱਤੇ ਡੰਨ ਲਾ ਕੇ ਖਾਂਦਾ, ਆਪਣੇ ਉੱਤੇ ਡੰਨ ਲਾਉਂਦਾ, ਉਹਦੇ ਉੱਤੇ ਸਜ਼ਾ ਆਉਂਦੀ ਹੈ ਖੁਦਾ ਦੀ। Hallelujah, hallelujah. ਆਂਦਾ ਇਸੇ ਕਾਰਨ ਬਾਹਲੇ ਤੁਹਾਡੇ ਵਿੱਚ ਨਿਤਾਣੇ ਅਤੇ ਰੋਗੀ ਹਨ ਤੇ ਕਈ ਸੁੱਤੇ ਪਏ ਹਨ। ਹਾਲੇਲੂਇਆ। ਸੁੱਤੇ ਦਾ ਮਤਲਬ ਉਹਨਾਂ ਦੀ ਆਤਮਾ ਸੁੱਤੀ, ਉਹਨਾਂ ਨੂੰ ਕੋਈ ਮਤਲਬ ਨਹੀਂ। ਆਂਦਾ ਇਸੇ ਕਾਰਨ ਤੁਹਾਡੇ ਵਿੱਚ ਬਾਹਲੇ ਕੀ ਨੇ? ਨਿਤਾਣੇ ਨੇ, ਕਈ ਰੋਗੀ ਨੇ। ਕਿਉਂ ਮਸੀਹ ਲੋਕਾਂ ਦੇ ਉੱਤੇ ਰੋਗ ਆਉਂਦੇ ਆ? ਕਿਉਂ ਬਿਮਾਰੀਆਂ ਆਉਂਦੀਆਂ ਨੇ? ਅਸੀਂ ਆਪਣੇ ਆਪ ਨੂੰ ਜਾਂਚਦੇ ਨਹੀਂ ਆ, ਪਰਖਦੇ ਨਹੀਂ ਆ, ਡੰਨ ਲੱਗਦਾ, ਫਿਰ ਸਜ਼ਾ ਆਉਂਦੀ ਹੈ। ਖੁਦਾ ਦੇ ਦਾਸ ਦਾ ਕੁਝ ਨਹੀਂ ਜਾਣਾ, ਪਰਮੇਸ਼ਰ ਦੀ ਦਾਸੀ ਦਾ ਕੁਝ ਨਹੀਂ ਜਾਣਾ। ਹਾਲੇਲੂਇਆ। ਪਰਖਣਾ ਤੁਸੀਂ ਆ।
ਚੱਲਣਾ ਤੁਸੀਂ ਆ, ਕਿਉਂਕਿ ਇਹ ਆਮ ਰੋਟੀ ਤੇ ਆਮ ਪਾਣੀ, ਮੈਂ ਪਹਿਲਾਂ ਵੀ ਕਿਹਾ, ਇਹਦੇ ਵਿੱਚ ਬੜੀ ਪਾਵਰ ਹੈ। ਖੁਦਾ ਦਾ ਲਹੂ ਔਰ ਪਵਿੱਤਰ ਮਾਸ ਹੈ ਜੋ ਸਾਡੇ ਛੁਟਕਾਰੇ ਦੇ ਲਈ ਹੈ, ਸਾਡੀ ਚੰਗਿਆਈ ਦੇ ਲਈ ਹੈ। ਹਾਲੇਲੂਇਆ। ਸਾਡੀ ਆਸ਼ੀਸ਼ ਦੇ ਲਈ ਹੈ। ਉਹ ਯਿਸੂ ਮਸੀਹ ਦਾ ਲਹੂ, ਜਦੋਂ ਲੇਲੇ ਦਾ ਲਹੂ ਉਹਨਾਂ ਘਰਾਂ ਤੇ ਲਾਇਆ ਗਿਆ ਤਾਂ ਵਚਨ 'ਚ ਲਿਖਿਆ ਮੌਤ ਦਾ ਫਰਿਸ਼ਤਾ ਉਹਨਾਂ ਦੇ ਘਰਾਂ ਤੱਕ ਨਹੀਂ ਵੜਿਆ, ਇੱਕ ਵੀ ਮਨੁੱਖ ਦੀ ਹਾਨੀ ਨਹੀਂ ਹੋਈ। ਹਾਲੇਲੂਇਆ। ਉਹ ਤਾਂ ਲੇਲੇ ਦਾ ਲਹੂ ਸੀ। ਤੇ ਵੇਖੋ ਪਵਿੱਤਰ ਸੈਨਾ ਦੇ ਯਹੋਵਾ ਦਾ, ਯਿਸੂ ਮਸੀਹ ਦਾ ਜ਼ਿੰਦਾ ਪਵਿੱਤਰ ਲਹੂ ਜਦ ਇਹ ਤੁਹਾਡੇ ਅੰਦਰ ਜਾਵੇਗਾ ਤਾਂ ਕਿੰਨਾ ਤੁਹਾਨੂੰ ਇਹ ਪਵਿੱਤਰ ਕਰੇਗਾ, ਕਿੰਨਾ ਇਹ ਤੁਹਾਨੂੰ ਸਾਫ਼ ਕਰੇਗਾ, ਕਿੰਨੀਆਂ ਤੁਹਾਡੇ ਅੰਦਰ ਲੁਕੀਆਂ ਛੁਪੀਆਂ ਬਿਮਾਰੀਆਂ ਜਿਨ੍ਹਾਂ ਨੂੰ ਇਹ ਖਤਮ ਕਰੇਗਾ। ਹਾਲੇਲੂਇਆ। ਸਭ ਬੋਲਾਂਗੇ ਹਾਲੇਲੂਇਆ। ਕਿਉਂਕਿ ਵਚਨ 'ਚ ਲਿਖਿਆ ਇਹ ਲਹੂ ਕੋਈ ਬੱਕਰਿਆਂ ਛੱਪਰਿਆਂ ਦਾ ਲਹੂ ਨਹੀਂ, ਇਹ ਤੇ ਪਾਕ ਯਹੋਵਾ ਦਾ ਲਹੂ ਆ। ਹਾਲੇਲੂਇਆ। ਪਰਮੇਸ਼ਵਰ ਦਾ ਜ਼ਿੰਦਾ ਲਹੂ ਜਿਹਦੇ ਦੁਆਰਾ ਛੁਟਕਾਰੇ ਹੁੰਦੇ। ਜਦੋਂ ਹੀ ਤੇਲ ਦੇ ਉੱਤੇ ਦੁਆ ਕਰਦੇ ਤਾਂ ਤੇਲ ਆਮ ਹੈ ਜੋ ਅਸੀਂ ਘਰਾਂ ਦੇ ਵਿੱਚ ਵਰਤਦੇ ਹਾਂ, ਪਰ ਜਦੋਂ ਹੀ ਉਹਦੇ ਉੱਤੇ ਪ੍ਰਾਰਥਨਾ ਕਰਦੇ ਨੇ, ਪ੍ਰਭੂ ਜੀ ਤੁਹਾਡਾ ਜ਼ਿੰਦਾ ਲਹੂ ਬਣ ਜਾਏ, ਜਦ ਇਹ ਰੋਗੀਆਂ ਤੇ ਲਾਇਆ ਜਾਏ, ਬਿਮਾਰਾਂ ਤੇ ਲਾਇਆ ਜਾਵੇ, ਜ਼ਖਮਾਂ ਤੇ ਲਾਇਆ ਜਾਵੇ, ਤੇ ਇਹਦੇ ਦੁਆਰਾ ਉਹ ਚੰਗੇ ਹੋ ਜਾਣ। ਹਾਲੇਲੂਇਆ। ਤੇ ਤੁਸੀਂ ਆਮ ਤੇਲ ਲਾ ਕੇ ਵੇਖਿਓ ਤੇ ਉਹ ਪ੍ਰਭੂ ਦਾ ਲਹੂ ਲਾ ਕੇ ਵੇਖਿਓ। ਹਾਲੇਲੂਇਆ। ਆਮ ਤੇਲ ਦੇ ਨਾਲ ਕੋਈ ਵੀ ਫਰਕ ਨਹੀਂ ਪੈਣਾ। ਤੇ ਯਿਸੂ ਮਸੀਹ ਦਾ ਜਦੋਂ ਉਹ ਮਸਹ ਕੀਤਾ ਹੋਇਆ ਤੇਲ, ਉਹ ਲਹੂ ਲਾਓਗੇ ਤੁਸੀਂ ਆਪਣੇ ਬਦਨ ਤੇ, ਉਹ ਰੋਗ ਇੱਕ ਪਲ ਵਿੱਚ ਤੁਹਾਡੇ ਸਰੀਰ ਨੂੰ ਛੱਡ ਕੇ ਜਾਣਗੇ। ਹਾਲੇਲੂਇਆ। ਕਿਉਂਕਿ ਉਹਦੇ ਲਹੂ ਦੇ ਵਿੱਚ ਛੁਟਕਾਰਾ ਹੈ, ਉਹਦੇ ਲਹੂ ਦੇ ਵਿੱਚ ਸ਼ਿਫਾ ਹੈ, ਉਹਦੇ ਲਹੂ ਦੇ ਦੁਆਰਾ ਬੰਧਨ ਟੁੱਟਦੇ ਆ। ਯਿਸੂ ਮਸੀਹ ਨੇ ਕਿਹਾ ਜੋ ਕੋਈ ਮੇਰਾ ਮਾਸ ਖਾਂਦਾ ਔਰ ਮੇਰਾ ਲਹੂ ਪੀਂਦਾ ਹੈ, ਆਂਦਾ ਸਦੀਪਕ ਜੀਵਨ ਉਸੇ ਦਾ ਹੈ। ਕਿਉਂਕਿ ਯਿਸੂ ਮਸੀਹ ਨੇ ਕਿਉਂ ਕਿਹਾ ਕਿ ਤੁਸੀਂ ਮੇਰਾ ਲਹੂ ਪੀਂਦੇ ਰਹਿਣਾ, ਮੇਰਾ ਮਾਸ ਖਾਂਦੇ ਰਹਿਣਾ, ਇਹਦੇ ਵਿੱਚ ਸਾਂਝੀ ਹੁੰਦੇ ਰਹਿਣਾ ਹੈ, ਮੇਰੀ ਮੌਤ ਦਾ ਪ੍ਰਚਾਰ ਤੁਸੀਂ ਕਰਦੇ ਰਹਿਣਾ ਕਿ ਮੈਂ ਤੁਹਾਡੇ ਲਈ ਕੁਰਬਾਨ ਹੋਇਆ, ਤੁਹਾਡੇ ਪਾਪਾਂ ਨੂੰ ਚੁੱਕ ਲਿਆ, ਮੈਂ ਤੁਹਾਡਾ ਦਾਮ ਦੇ ਦਿੱਤਾ, ਮੈਂ ਤੁਹਾਨੂੰ ਛੁਡਾ ਲਿਆ। ਹਾਲੇਲੂਇਆ। ਤੁਸੀਂ ਹੁਣ ਪਾਪੀ ਨਹੀਂ, ਤੁਸੀਂ ਧਰਮੀਆਂ ਦੀ ਮੰਡਲੀ ਹੋ, ਪਰਮੇਸ਼ਰ ਦੀ ਖਾਸ ਪ੍ਰਜਾ ਹੋ। ਹਾਲੇਲੂਇਆ। ਪਰਮੇਸ਼ਰ ਦੇ ਧੀਆਂ ਤੇ ਪੁੱਤਰ ਹੋ, ਤੁਸੀਂ ਆਮ ਨਹੀਂ ਹੋ। ਵਚਨ 'ਚ ਅਸੀਂ ਪੜ੍ਹਿਆ ਪ੍ਰਕਾਸ਼ ਦੀ ਪੋਥੀ ਵਿੱਚ ਕਿ ਉਹਨੇ ਆਪਣੇ ਲਹੂ ਦੇ ਨਾਲ ਸਾਨੂੰ ਸਾਡੇ ਪਾਪਾਂ ਤੋਂ ਛੁਡਾ ਦਿੱਤਾ। ਅਸੀਂ ਛੁਡਾਏ ਗਏ ਆ। ਹਾਲੇਲੂਇਆ। ਔਰ ਅਸੀਂ ਛੁਡਾਏ ਗਏ। ਇਸ ਕਰਕੇ ਆਪਣੇ ਆਪ ਨੂੰ ਜਾਂਚ ਕੇ ਇਹਦੇ ਵਿੱਚ ਸਾਂਝੀ ਹੋਣਾ, ਹਰ ਇੱਕ ਨੂੰ ਮਾਫ ਕਰਕੇ ਤੇ ਮਾਫੀ ਲੈ ਕੇ ਪਰਮੇਸ਼ਰ ਦੇ ਕੋਲੋਂ ਫੇਰ ਇਹਦੇ ਵਿੱਚ ਸਾਂਝੀ ਹੋਣਾ, ਤਾਂ ਜੋ ਅਸੀਂ ਨਵੇਂ ਤੋਂ ਨਵੇਂ ਬਣਦੇ ਜਾਈਏ ਮਸੀਹ ਦੇ ਵਿੱਚ। ਹਾਲੇਲੂਇਆ।
ਪ੍ਰਾਰਥਨਾ ਕਰਾਂਗੇ ਇਸ ਵਚਨ ਦੇ ਲਈ। ਪਿਆਰੇ ਪਿਤਾ, ਤੇਰਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਸਾਮਰਥੀ ਪਿਤਾ ਪਰਮੇਸ਼ਰ, ਇਸ ਵਚਨ ਦੇ ਲਈ ਤੁਹਾਡਾ ਧੰਨਵਾਦ ਪ੍ਰਭੂ ਜੀ, ਤੁਹਾਡਾ ਸ਼ੁਕਰ ਕਰਦੇ ਹਾਂ ਖੁਦਾਵੰਦ ਪ੍ਰਭੂ ਜੀ। ਪਿਆਰੇ ਪਿਤਾ ਪਰਮੇਸ਼ਰ, ਜਿਨ੍ਹਾਂ ਨੇ ਤੁਹਾਡੇ ਕਲਾਮ ਨੂੰ ਸੁਣਿਆ, ਵਚਨ ਨੂੰ ਸੁਣਿਆ, ਆਪਣੇ ਲੋਕਾਂ ਨੂੰ ਬੜੀ ਬਰਕਤ, ਬੜੀ ਆਸ਼ੀਸ਼ ਦੇਣੀ ਪਿਤਾ ਪਰਮੇਸ਼ਰ। ਇਹ ਵਚਨ ਖੁਦਾ ਤੁਹਾਡੇ ਲੋਕਾਂ ਦੇ ਜੀਵਨ ਦੇ ਵਿੱਚ 100 ਗੁਣਾ ਫਲ ਲੈ ਕੇ, ਕੋਈ ਵੀ ਅੰਧਕਾਰ, ਕੋਈ ਵੀ ਦੁਸ਼ਟ ਪ੍ਰਭੂ ਜੀ ਇਹਨਾਂ ਵਚਨਾਂ ਨੂੰ ਚੁਰਾ ਨਾ ਸਕੇ। ਪਿਆਰੇ ਪਿਤਾ, ਸਾਰੀ ਮਹਿਮਾ ਤੁਹਾਡੇ ਨਾਮ ਨੂੰ ਦਿੰਦੇ ਹਾਂ। ਆਮੀਨ, ਹਾਲੇਲੂਇਆ।